ਜਿਵੇਂ ਸਮੁੰਦਰ ਅਤੇ ਲਹਿਰ ਵਿੱਚ ਕੋਈ ਫਰਕ ਨਹੀਂ ਹੁੰਦਾ, ਉਵੇਂ ਹੀ ਆਤਮਾ ਅਤੇ ਪ੍ਰਮਾਤਮਾ ਵਿੱਚ ਕੋਈ ਫਰਕ ਨਹੀਂ। ਪੱਥਰਾਂ ਦੀ ਪੂਜਾ ਜਾਂ ਇਮਾਰਤਾਂ ਦੀ ਉਸਾਰੀ ਦਾ ਕੋਈ ਮੁੱਲ ਨਹੀਂ, ਜੇ ਤੁਹਾਡੇ ਅੰਦਰ ਦੂਜੇ ਲਈ ਦਰਦ ਨਹੀਂ ਹੈ। ਸਭ ਤੋਂ ਉੱਚਾ ਅਧਿਆਤਮ ਕਿਸੇ ਜਿਉਂਦੇ ਜਾਗਦੇ ਇਨਸਾਨ ਦੇ ਦਿਲ ਨੂੰ ਸਮਝਣਾ ਹੈ। ਜੇ ਤੁਸੀਂ ਦੂਜਿਆਂ ਨੂੰ ਦੁੱਖ ਦੇ ਰਹੇ ਹੋ, ਤਾਂ ਤੁਹਾਡੀ ਕੋਈ ਵੀ ਸਾਧਨਾ ਕੰਮ ਨਹੀਂ ਆਵੇਗੀ। ਸੱਚ ਗੁੰਝਲਦਾਰ ਨਹੀਂ ਹੈ, ਸੱਚ ਬਹੁਤ ਸਧਾਰਨ ਹੈ। ਤੁਸੀਂ ਫ਼ਲਸਫ਼ਿਆਂ ਦੇ ਜਾਲ ਵਿੱਚ ਫਸੇ ਹੋਏ ਹੋ। ਤੁਹਾਨੂੰ ਸਿਰਫ ਇੱਕ ਸੱਚਾਈ, ਮੌਜੂਦਾ ਪਲ ਨੂੰ ਫੜਨ ਦੀ ਲੋੜ ਹੈ। ਬਾਕੀ ਸਭ ਮਨ ਦੀਆਂ ਖੇਡਾਂ ਹਨ। ਮੁਕਤੀ ਕਿਤੇ ਦੂਰ ਨਹੀਂ ਹੈ, ਇਹ ਸਿਰਫ ਧਿਆਨ ਦੀ ਖੇਡ ਹੈ। ਹੁਣੇ, ਇਸੇ ਪਲ, ਆਪਣਾ ਧਿਆਨ ਬਾਹਰਲੀਆਂ ਚੀਜ਼ਾਂ ਤੋਂ ਹਟਾ ਕੇ ਉਸ ਚੀਜ਼ ਤੇ ਲੈ ਆਓ ਜੋ ਇਹ ਸਭ ਦੇਖ ਰਹੀ ਹੈ। ਇੱਧਰੋਂ ਪੁੱਟਣਾ ਤੇ ਉੱਧਰ ਲਾਉਣਾ, ਬਸ ਇਹੀ ਧਿਆਨ ਦੀ ਵਿਧੀ ਹੈ। ਇੱਟਾਂ ਅਤੇ ਪੱਥਰ ਬੇਜਾਨ ਹਨ। ਮਸਜਿਦਾਂ ਬਣਦੀਆਂ ਹਨ ਅਤੇ ਢਹਿੰਦੀਆਂ ਹਨ, ਪਰ ਚੇਤਨਾ ਅਮਰ ਹੈ। ਜਾਤਾਂ, ਪਾਤਾਂ ਅਤੇ ਧਰਮ, ਇਹ ਸਭ ਸਮਾਜ ਦੇ ਬਣਾਏ ਹੋਏ ਪਿੰਜਰੇ ਹਨ। ਰੂਹ ਦੀ ਕੋਈ ਜਾਤ ਨਹੀਂ ਹੁੰਦੀ, ਅੱਗ ਦੀ ਕੋਈ ਨਸਲ ਨਹੀਂ ਹੁੰਦੀ। ਅਸੀਂ ਸਮਝਦੇ ਹਾਂ ਕਿ ਅਸੀਂ ਰੱਬ ਨੂੰ ਲੱਭ ਰਹੇ ਹਾਂ, ਪਰ ਹਕੀਕਤ ਇਹ ਹੈ ਕਿ ਰੱਬ ਹੀ ਰੱਬ ਨੂੰ ਲੱਭ ਰਿਹਾ ਹੈ। ਤੁਹਾਡੀਆਂ ਅੱਖਾਂ ਰਾਹੀਂ ਜੋ ਦੇਖ ਰਿਹਾ ਹੈ ਅਤੇ ਜਿਸ ਨੂੰ ਦੇਖਿਆ ਜਾ ਰਿਹਾ ਹੈ, ਉਹ ਦੋਵੇਂ ਇੱਕ ਹੀ ਹਨ। ਮੱਛੀ ਪਾਣੀ ਵਿੱਚ ਰਹਿ ਕੇ ਪਾਣੀ ਨੂੰ ਲੱਭ ਰਹੀ ਹੈ।
ਲੋਕ ਮੌਤ ਤੋਂ ਡਰਦੇ ਹਨ, ਪਰ ਆਸ਼ਿਕ ਮੌਤ ਉਡੀਕਦਾ ਹੈ। ਸਰੀਰ ਦੀ ਮੌਤ ਨਹੀਂ, ਮੈਂ ਦੀ ਮੌਤ। ਇਹ ਜੋ ਤੁਸੀਂ ਸੋਚਦੇ ਹੋ ਕਿ ਮੈਂ ਹਾਂ, ਇਹ ਸਿਰਫ਼ ਪਾਣੀ ਤੇ ਵਾਹਿਆ ਹੋਇਆ ਇੱਕ ਚਿੱਤਰ ਹੈ। ਜਦੋਂ ਇਹ ਚਿੱਤਰ ਮਿਟਦਾ ਹੈ, ਪਾਣੀ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਜਦੋਂ ਹੰਕਾਰ ਟੁੱਟਦਾ ਹੈ, ਸਿਰਫ਼ ਕੈਦਖਾਨਾ ਟੁੱਟਦਾ ਹੈ, ਕੈਦੀ ਨਹੀਂ। ਮਰਨਾ ਸਿੱਖੋ। ਜਿਉਂਦੇ ਜੀ ਮਰ ਜਾਣਾ ਹੀ ਅਸਲੀ ਜੀਵਨ ਹੈ। ਸ਼ਬਦਾਂ ਦਾ ਰੌਲਾ ਬਹੁਤ ਹੈ, ਪਰ ਸੱਚ ਖਾਮੋਸ਼ ਹੈ। ਬੁੱਲ੍ਹਾ ਕਹਿੰਦਾ ਹੈ, "ਚੁੱਪ ਕਰ ਜਾ।" ਇਹ ਚੁੱਪ ਸਿਰਫ਼ ਬੁੱਲ੍ਹ ਬੰਦ ਕਰਨ ਦੀ ਨਹੀਂ ਹੈ, ਇਹ ਅੰਦਰਲੀ ਬਹਿਸ ਨੂੰ ਖ਼ਤਮ ਕਰਨ ਦੀ ਹੈ। ਜਦੋਂ ਅੰਦਰ ਕੋਈ ਮੰਗ ਨਹੀਂ ਰਹਿੰਦੀ, ਕੋਈ ਸ਼ਿਕਾਇਤ ਨਹੀਂ ਰਹਿੰਦੀ, ਕੋਈ ਅਰਦਾਸ ਵੀ ਨਹੀਂ ਰਹਿੰਦੀ, ਉਸ ਸੁੰਨ ਵਿੱਚ ਰੱਬ ਬੋਲਦਾ ਹੈ। ਤੁਹਾਨੂੰ ਖਾਲੀ ਹੋਣਾ ਪਵੇਗਾ, ਕਿਉਂਕਿ ਬੰਸਰੀ ਉਦੋਂ ਹੀ ਵੱਜਦੀ ਹੈ ਜਦੋਂ ਉਹ ਅੰਦਰੋਂ ਖੋਖਲੀ ਹੁੰਦੀ ਹੈ। ਇਸ਼ਕ ਕੋਈ ਸੁੱਖ ਨਹੀਂ ਹੈ, ਇਸ਼ਕ ਇੱਕ ਤਬਾਹੀ ਹੈ। ਇਹ ਤੁਹਾਡੇ ਬਣਾਏ ਹੋਏ ਸਾਰੇ ਘਰ ਸਾੜ ਦਿੰਦਾ ਹੈ, ਤੁਹਾਡੇ ਅਸੂਲ, ਤੁਹਾਡਾ ਧਰਮ, ਤੁਹਾਡੀ ਇੱਜ਼ਤ। ਇਹ ਅੱਗ ਤੁਹਾਨੂੰ ਸਾੜ ਕੇ ਸੁਆਹ ਨਹੀਂ ਕਰਦੀ, ਇਹ ਤੁਹਾਨੂੰ ਸਾੜ ਕੇ ਸੋਨਾ ਕਰਦੀ ਹੈ। ਕੱਚੇ ਭਾਂਡੇ ਨੂੰ ਪੱਕਣ ਲਈ ਅੱਗ ਵਿੱਚ ਰਹਿਣਾ ਪੈਂਦਾ ਹੈ। ਜੇ ਤੁਸੀਂ ਸੜਨ ਤੋਂ ਡਰਦੇ ਹੋ, ਤਾਂ ਤੁਸੀਂ ਅਜੇ ਕੱਚੇ ਹੋ। ਤੁਸੀਂ ਪੁੱਛਦੇ ਹੋ, ਰੱਬ ਕਿੱਥੇ ਹੈ? ਹਕੀਕਤ ਇਹ ਹੈ ਕਿ ਰੱਬ ਤੋਂ ਬਿਨਾਂ ਕੋਈ ਥਾਂ ਹੀ ਨਹੀਂ ਹੈ। ਉਹ ਮੰਦਰ ਵਿੱਚ ਕੈਦ ਨਹੀਂ ਅਤੇ ਉਹ ਸ਼ਰਾਬਖਾਨੇ ਤੋਂ ਬਾਹਰ ਨਹੀਂ। ਹਰ ਚਿਹਰੇ ਵਿੱਚ ਉਹੀ ਨਕਾਬ ਪਾ ਕੇ ਬੈਠਾ ਹੈ। ਜਦੋਂ ਤੁਸੀਂ ਕਿਸੇ ਨੂੰ ਨਫ਼ਰਤ ਕਰਦੇ ਹੋ, ਤੁਸੀਂ ਆਪਣੇ ਹੀ ਮੂਲ ਨੂੰ ਨਫ਼ਰਤ ਕਰਦੇ ਹੋ। ਸਭ ਕੁਝ ਉਹ ਹੈ, ਤੂੰ ਹੈ ਹੀ ਨਹੀਂ।
ਬੁੱਲ੍ਹਾ ਕਹਿੰਦਾ ਹੈ, "ਨਾ ਮੈਂ ਅਰਬੀ, ਨਾ ਲਾਹੌਰੀ, ਬੁੱਲ੍ਹਾ ਕੀ ਜਾਣਾਂ ਮੈਂ ਕੌਣ?" ਇਹ ਉਲਝਣ ਨਹੀਂ, ਇਹ ਮੁਕਤੀ ਹੈ। ਕਿਸੇ ਵੀ ਪਛਾਣ ਵਿੱਚ ਬੱਝਣਾ ਕੈਦ ਹੈ। ਤੁਸੀਂ ਸਿਰਫ਼ ਇੱਕ ਚੇਤਨਾ ਹੋ, ਅਨੰਤ, ਅਨਾਦਿ ਅਤੇ ਆਜ਼ਾਦ। ਤੁਸੀਂ ਉਹ ਹੋ ਜਿਸ ਨੂੰ ਅੱਗ ਸਾੜ ਨਹੀਂ ਸਕਦੀ ਅਤੇ ਪਾਣੀ ਡੋਬ ਨਹੀਂ ਸਕਦਾ। ਆਪਣੀ ਇਸ ਮਹਾਨਤਾ ਨੂੰ ਪਛਾਣੋ।